ਸੰਸਾਰ ਦੇ ਵਿੱਚ ਵੀ ਹੋਈ ਹੈ। ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਬਾਣੀ ਦੇ ਅੰਦਰ ਕਹਿ ਰਹੇ ਹਨ ਕਿ ਜੋ ਸੰਤ ਜਨ ਹਨ, ਜੋ ਮਹਾਂਪੁਰਖ ਹਨ, ਉਹਨਾਂ ਦੀ ਜਿਹੜੀ ਸੁਰਤ ਹੈ ਉਹ ਨਿਰੰਕਾਰ ਦੇ ਵਿੱਚ ਹੈ, ਕਿਉਂਕਿ ਨਿਰੰਕਾਰ ਤੇ ਸੰਸਾਰ ਦਾ ਬਹੁਤ ਜ਼ਿਆਦਾ ਅੰਤਰ ਹੈ। ਤੇ ਜਿਨ੍ਹਾਂ ਦੀ ਸੁਰਤ ਨਿਰੰਕਾਰ ਦੇ ਵਿੱਚ, ਉਹ ਧੰਨ ਸੰਤ ਬਾਬਾ ਨੰਦ ਸਿੰਘ ਜੀ, ਜਿਨ੍ਹਾਂ ਨੇ ਆਪਣੇ ਜੀਵਨ ਦੇ ਅੰਦਰ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਦੇ ਨਾਮ ਨੂੰ ਆਪਣੀ ਰਸਨਾ ਤੋਂ ਆਪਣੇ ਹਿਰਦੇ ਦੇ ਅੰਦਰ ਵਸਾ ਕਰਕੇ ਇਸ ਦੀਨ ਦੁਨੀਆ ਦਾ ਉਧਾਰ ਕੀਤਾ ਹੈ। ਜਿਸ ਤਰ੍ਹਾਂ ਆਪਾਂ ਗੁਰਬਾਣੀ ਦੇ ਅੰਦਰ ਵੀ ਸ਼ਬਦ ਪੜ੍ਹਦੇ ਹਾਂ ਕਿ ਸੰਤ ਜਨਾਂ ਦੀ ਜਿਹੜੀ ਬਿਰਤੀ ਹੈ ਇਹ ਸੰਸਾਰ ਦੇ ਨਾਲੋਂ ਬੜੀ ਵੱਖਰੀ ਹੈ। ਸਤਿਗੁਰੂ ਜੀ ਕਹਿੰਦੇ ਹਨ ਗੁਰਬਾਣੀ ਵਿੱਚ, ਜੈਸੇ ਮਾਇਆ ਮੋਹਿ ਪ੍ਰਾਣੀ ਗਲਤ ਰਹੈ, ਤੈਸੇ ਸੰਤ ਜਨ RAM ਨਾਮ ਰਵਤ ਰਹੈ। ਜਿਸ ਤਰ੍ਹਾਂ ਸੰਸਾਰੀ ਮਨੁੱਖ ਹੈ, ਸੰਸਾਰ ਦੇ ਵਿੱਚ ਆਪਾਂ ਰਹਿਣ ਵਾਲੇ, ਆਪਣੀ ਜਿਹੜੀ ਬਿਰਤੀ ਹੈ, ਆਪਣੀ ਜਿਹੜੀ ਅੰਦਰ ਦੀ ਤ੍ਰਿਸ਼ਨਾ ਹੈ, ਉਹ ਇਸ ਸੰਸਾਰ ਦੇ ਕੰਮਾਂ ਦੇ ਵਿੱਚ ਹੈ। ਇਹ ਮਾਇਆ ਦੇ ਵਿੱਚ ਆਪਾਂ ਕਹਿ ਲਈਏ, ਜਿਸ ਤਰ੍ਹਾਂ ਇਸ ਸੰਸਾਰ ਦੇ ਵਿੱਚ ਪਸਾਰਾ ਹੈ। ਪਰ ਸਤਿਗੁਰੂ ਜੀ ਗੁਰਬਾਣੀ ਅੰਦਰ ਕਹਿੰਦੇ ਹਨ ਕਿ ਸੰਤ ਜਨਾਂ ਦੀ ਜਿਹੜੀ ਬਿਰਤੀ ਹੈ, ਤੈਸੇ ਸੰਤ ਜਨ RAM ਨਾਮ ਰਵਤ ਰਵੈ। ਜਿਸ ਤਰ੍ਹਾਂ ਇੱਕ ਸੰਸਾਰੀ ਮਨੁੱਖ ਇਹ ਸੰਸਾਰ ਦੇ ਪਦਾਰਥਾਂ ਦੇ ਵਿੱਚ ਗਰਸਿਆ ਹੋਇਆ ਹੈ, ਇਸ ਨੂੰ ਛੱਡਣਾ ਬੜਾ ਔਖਾ ਹੈ। ਉਸੇ ਤਰ੍ਹਾਂ ਜਿਹੜੇ ਸੰਤ ਲੋਕ ਹੁੰਦੇ ਹਨ, ਜਿਹੜੇ ਮਹਾਂਪੁਰਖ ਹੁੰਦੇ ਹਨ, ਉਹ ਨਿਰੰਕਾਰ ਦੇ ਨਾਮ ਦੇ ਵਿੱਚ ਇਤਨੇ ਰਸੇ ਹੁੰਦੇ ਹਨ ਕਿ ਜੇਕਰ ਉਹ ਨਿਰੰਕਾਰ ਦੇ ਨਾਮ ਨੂੰ ਛੱਡਦੇ ਹਨ ਤੇ ਉਹਨਾਂ ਦੀ ਜਿਹੜੀ ਜਾਨ ਹੈ ਉਹ ਬੜੀ ਔਖੀ ਹੁੰਦੀ ਹੈ। ਆਪਾਂ ਸੰਸਾਰ ਦਾ ਕੋਈ ਕੰਮ ਛੱਡੀਏ, ਕੋਈ ਮਾਇਆ ਵਾਲਾ ਪਾਸਾ ਜਾਂ ਹੋਰ ਕੋਈ, ਤੇ ਬੰਦੇ ਨੂੰ ਬੜਾ ਔਖਾ ਹੁੰਦਾ ਹੈ। ਉਸੇ ਤਰ੍ਹਾਂ ਜਿਹੜੀ ਮਹਾਂਪੁਰਖਾਂ ਦੀ ਬਿਰਤੀ ਹੈ, ਜਿਹੜੇ ਸੰਤ ਜਨਾਂ ਦੀ ਬਿਰਤੀ ਹੈ, ਸੰਗਤ ਜੀ ਗੁਰਬਾਣੀ ਕਹਿੰਦੀ ਹੈ ਕਿ ਜਦੋਂ ਉਹ ਸੰਸਾਰ ਵੱਲ ਜੇਕਰ ਆਪਣੀ ਸੁਰਤੀ ਨੂੰ ਪਾਉਂਦੇ ਹਨ ਤੇ ਉਹਨਾਂ ਦੀ ਜਿਹੜੀ ਜਾਨ ਹੈ ਉਹ ਬੜੀ ਔਖੀ ਹੁੰਦੀ ਹੈ। ਇਸੇ ਤਰ੍ਹਾਂ ਸੰਤ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਜਦੋਂ ਉਹਨਾਂ ਦੀ ਆਪਾਂ ਜੀਵਨ ਗਾਥਾ ਪੜ੍ਹੀਏ, ਉਹਨਾਂ ਦੇ ਜੀਵਨ ਨੂੰ ਪੜ੍ਹੀਏ ਤੇ ਉਹਨਾਂ ਦੇ ਜਨਮ ਦੇ ਬਾਰੇ ਵੀ ਲਿਖਿਆ ਹੈ। ਪਾਕਿਸਤਾਨ ਦੀ ਧਰਤੀ ਦੇ ਉੱਤੇ ਸੰਤਾਂ ਦਾ ਜਿਹੜਾ ਆਗਾਜ਼ ਹੋਇਆ ਹੈ, ਜਿਹੜਾ ਜਨਮ ਹੋਇਆ ਹੈ, ਸੰਖੇਪ ਦੇ ਵਿੱਚ ਆਪਾਂ ਬੇਨਤੀ ਕਰਾਂਗੇ ਕਿ ਉਹਨਾਂ ਸਮਿਆਂ ਦੇ ਦੌਰਾਨ ਕਲਯੁਗ ਦੇ ਦੌਰ ਦੇ ਅੰਦਰ, ਕਲਯੁਗ ਦੇ ਸੰਸਾਰ ਦੇ ਵਿੱਚ ਸੰਤ ਬਾਬਾ ਨੰਦ ਸਿੰਘ ਜੀ ਨੇ ਇਸ ਦੀਨ ਦੁਨੀਆ ਦਾ ਉਧਾਰ ਕੀਤਾ ਹੈ। ਜੋ ਭਾਈ ਜੈ ਸਿੰਘ ਦੇ ਘਰ ਮਾਤਾ ਸਦਾ ਕੌਰ ਦੀ ਕੁੱਖ ਤੋਂ ਸੰਤ ਬਾਬਾ ਨੰਦ ਸਿੰਘ ਉਹਨਾਂ ਦਾ ਜਿਹੜਾ ਅਵਤਾਰ ਹੋਇਆ।
ਐਸੇ ਸੰਤ ਜਨਾਂ ਦਾ ਇਸ ਮਾਤ ਲੋਕ ਤੇ ਇਸ ਧਰਤੀ ਤੇ ਆਉਣਾ ਤੇ ਉਹਨਾਂ ਦਾ ਕੇਵਲ ਇੱਕੋ ਹੀ ਮਕਸਦ ਹੁੰਦਾ ਹੈ, ਇਹ ਦੁਨੀਆ ਦਾ ਉਧਾਰ ਕਰਨਾ, ਇਹ ਦੁਨੀਆ ਨੂੰ ਤਾਰ ਦੇਣਾ। ਤੇ ਜੋ ਸੰਤ ਬਾਬਾ ਨੰਦ ਸਿੰਘ ਜੀ ਨੇ ਇਹ ਦੁਨੀਆ ਦਾ ਉਧਾਰ ਕੀਤਾ ਹੈ। ਸਮਾਂ ਪਿਆ, ਕਹਿੰਦੇ ਜੀ ਜੋ ਬਾਬਾ ਨੰਦ ਸਿੰਘ ਜੀ ਸਨ ਕੁਝ ਵੱਡੇ ਹੋਏ, ਜੋ ਗੁਰਬਾਣੀ ਦੀ ਸੰਥਿਆ ਉਹਨਾਂ ਨੇ ਕੀਤੀ ਹੈ ਸੰਤ ਬਾਬਾ ਮਹਾਂ ਹਰਨਾਮ ਸਿੰਘ ਜੀ ਉਹਨਾਂ ਦੇ ਪਾਸੋਂ। ਹੁਣ ਜੋ ਪੁਰਾਣੇ ਸਮਿਆਂ ਦੇ ਵਿੱਚ ਮਹਾਂਪੁਰਖ ਸਨ, ਉਹਨਾਂ ਦੇ ਕੋਲ ਜੋ ਵਿਦਿਆਰਥੀ ਪੜ੍ਹਦੇ, ਚਾਹੇ ਉਹਨਾਂ ਦੀ ਉਮਰ ਛੋਟੀ ਹੁੰਦੀ, ਪਰ ਜੋ ਮਹਾਂਪੁਰਖ ਸਨ ਉਹ ਵੀ ਬੜੇ ਪਹੁੰਚੀਆਂ ਹੋਈਆਂ ਰੂਹਾਂ ਵਾਲੇ ਸਨ। ਉਹਨਾਂ ਨੇ ਦੇਖ ਲਿਆ ਕਿ ਜੋ ਬਾਬਾ ਨੰਦ ਸਿੰਘ ਜੀ ਹਨ ਇਹ ਕੋਈ ਆਮ ਮਨੁੱਖ ਨਹੀਂ ਹਨ। ਜਦੋਂ ਸੰਥਿਆ ਕਰਨੀ, ਸੇਵਾ ਕਰਨੀ, ਉਸ ਤੋਂ ਇਲਾਵਾ ਰਾਤ ਨੂੰ ਵੀ ਉੱਠ ਕਰਕੇ ਚੌਂਪੜੇ ਦੇ ਵਿੱਚ ਬੈਠੇ ਰਹਿਣਾ, ਉਸ ਅਕਾਲ ਪੁਰਖ ਦੀ ਇਬਾਦਤ ਦੇ ਵਿੱਚ ਬੈਠੇ ਰਹਿਣਾ। ਬਾਰਾਂ ਸਾਲ ਲਗਾਤਾਰ ਜਿਹੜੇ ਚੌਂਪੜੇ ਦੇ ਨਾਲ ਬਾਬਾ ਨੰਦ ਸਿੰਘ ਜੀ ਨੇ ਇਸ ਮਾਤ ਲੋਕ ਦੇ ਵਿੱਚ ਉਸ ਅਕਾਲ ਪੁਰਖ ਦੀ ਇਬਾਦਤ ਕੀਤੀ ਹੈ। ਤੇ ਸੰਗਤ ਜੀ, ਐਸੇ ਸੰਤ ਜਨਾਂ ਦਾ ਜਿਹੜਾ ਜੀਵਨ ਹੈ, ਗੁਰਬਾਣੀ ਦੇ ਅੰਦਰ ਸਤਿਗੁਰਾਂ ਨੇ ਕੋਈ ਭੇਦ ਨਹੀਂ ਦੱਸਿਆ ਹੈ ਕਿ ਪ੍ਰਮਾਤਮਾ ਤੇ ਸੰਤ ਦੇ ਵਿੱਚ ਕੋਈ ਭੇਦ ਹੋਵੇ, ਨਹੀਂ। ਰਾਮ ਸੰਤ ਮੈਂ ਭੇਦ ਕਿਛ ਨਾਹੀ, ਗੁਰਬਾਣੀ ਦੇ ਵਚਨ ਹਨ। ਰਾਮ ਪ੍ਰਮਾਤਮਾ ਤੇ ਸੰਤ ਦੇ ਵਿੱਚ, ਮਹਾਂਪੁਰਖ ਦੇ ਵਿੱਚ ਕੋਈ ਵੀ ਰੰਚਕ ਮਾਤਰ ਕੋਈ ਭੇਦ ਨਹੀਂ ਹੈ। ਭਾਵ ਕਿ ਉਹ ਇੱਕ ਮਿੱਕ ਹਨ। ਉਹਨਾਂ ਦਾ ਸੰਸਾਰ ਤੇ ਆਉਣਾ ਤੇ ਇੱਥੋਂ ਚਲੇ ਜਾਣਾ ਇਹ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਹੈ, ਪਰ ਉਹ ਅੱਜ ਵੀ ਸੰਸਾਰ ਦੇ ਵਿੱਚ ਹਨ, ਕਿਉਂਕਿ ਉਹ ਜਿਸ ਤਰ੍ਹਾਂ ਸੰਸਾਰ ਤੇ ਆਏ, ਇਹ ਸੰਸਾਰ ਤੇ ਆ ਕਰਕੇ ਜਿੱਥੇ ਲੋਕਾਂ ਦਾ ਉਧਾਰ ਕੀਤਾ ਹੈ, ਉੱਥੇ ਕੇਵਲ ਤੇ ਕੇਵਲ ਨਿਰੰਕਾਰ ਦੇ ਨਾਮ ਨੂੰ ਸਿਰ ਮੱਥੇ ਰੱਖਿਆ। ਕਈ ਵਾਰ ਸਾਖੀਆਂ ਉਹਨਾਂ ਦੇ ਜੀਵਨ ਦੇ ਵਿੱਚ ਆਪਾਂ ਪੜ੍ਹਦੇ ਹਾਂ, ਬੜੀਆਂ ਸਾਖੀਆਂ ਮਿਲਦੀਆਂ ਹਨ। ਸੰਤ ਬਾਬਾ ਨੰਦ ਸਿੰਘ ਕਹਿੰਦੇ ਜੀ, ਸੰਤ ਬਾਬਾ ਮਹਾਂ ਹਰਨਾਮ ਸਿੰਘ ਜੀ ਨੇ ਵੀ ਬਾਬਾ ਨੰਦ ਸਿੰਘ ਜੀ ਨੂੰ ਉਹਨਾਂ ਸਮਿਆਂ ਦੇ ਵਿੱਚ ਸਾਖੀਆਂ ਸੁਣਾਉਣੀਆਂ, ਸੂਰਜ ਪ੍ਰਕਾਸ਼ ਗ੍ਰੰਥ ਦੀ ਜਿਹੜੀ ਕਥਾ ਹੈ ਉਹ ਸੁਣਾਉਣੀ। ਛੋਟੀ ਉਮਰ ਦੇ ਵਿੱਚ ਜਿਸ ਤਰ੍ਹਾਂ ਬੱਚਾ ਹੁੰਦਾ ਹੈ, ਉਹਨੂੰ ਜੇਕਰ ਗੁਰੂਆਂ ਦੀਆਂ ਸਾਖੀਆਂ ਦੇ ਨਾਲ, ਮਹਾਂਪੁਰਖਾਂ ਦੇ ਜੀਵਨ ਦੇ ਨਾਲ, ਬਾਣੀ ਦੇ ਨਾਲ ਉਹਨਾਂ ਨੂੰ ਉਸ ਤਰ੍ਹਾਂ ਦਾ ਸੁਣਾਇਆ ਜਾਂਦਾ ਹੈ ਤੇ ਉਹਦੇ ਜਿਹੜਾ ਅੰਦਰ ਦਾ ਦਿਮਾਗ ਦਾ ਜਿਹੜਾ ਮਨ ਹੈ ਉਸ ਦੇ ਵਿੱਚ ਵੀ ਫਿਰ ਅਕਾਲ ਪੁਰਖ ਦੀ ਜਿਹੜੀ ਬਾਣੀ ਉਹ ਵਸ ਜਾਂਦੀ ਹੈ। ਉਸੇ ਤਰ੍ਹਾਂ ਬਾਬਾ ਨੰਦ ਸਿੰਘ ਜੀ ਕੁਝ ਵੱਡੇ ਹੋਏ, ਦੀਨ ਦੁਨੀਆ ਦਾ ਉਹਨਾਂ ਨੇ ਉਧਾਰ ਕੀਤਾ। ਕਹਿੰਦੇ ਜੀ ਇੱਕ ਵਾਰ ਉਹਨਾਂ ਦੇ ਸਮੇਂ ਦੀ ਇੱਕ ਗਾਥਾ ਮਿਲਦੀ ਹੈ ਕਿ ਲੋਕਾਂ ਨੇ ਕਹਿਣਾ, ਦੁਨੀਆ ਨੇ ਕਹਿਣਾ, ਇਹ ਜਿਹੜਾ ਸੰਤ ਹੈ ਬੜਾ ਪਹੁੰਚਿਆ ਹੋਇਆ, ਕਿਉਂ ਨਾ ਇਹਨੂੰ ਕਿਸੇ ਘੇਰੇ ਦੇ ਵਿੱਚ ਲਿਆ ਕਰਕੇ ਕਿਤੇ ਇੱਕ ਡੇਰਾ ਦੇ ਦਈਏ, ਇੱਕ ਡੇਰਾ ਕੋਈ ਇਹਦੇ ਨਾਮ ਕਰਵਾ ਦਈਏ ਤੇ ਸਦਾ ਦੇ ਵਾਸਤੇ ਇੱਕ ਥਾਂ ਦੇ ਉੱਤੇ ਟਿਕਿਆ ਰਹੇਗਾ, ਬੈਠਾ ਰਹੇਗਾ। ਕਿਉਂਕਿ ਉਹਨਾਂ ਦੇ ਜਦੋਂ ਆਪਾਂ ਜੀਵਨ ਨੂੰ ਪੜ੍ਹਾਂਗੇ ਨਾ ਬਾਬਾ ਨੰਦ ਸਿੰਘ ਜੀ ਨੂੰ, ਤੇ ਕਹਿੰਦੇ ਉਹਨਾਂ ਸਮਿਆਂ ਦੇ ਵਿੱਚ ਜਿੱਥੇ ਬਹਿਣਾ ਕੁਝ ਦਿਨ ਬਹਿਣਾ, ਜਦੋਂ ਜਾਣਾ ਤੇ ਆਪਣੀ ਜਿਹੜੀ ਝੌਂਪੜੀ ਹੁੰਦੀ ਉਹਨੂੰ ਜਾਣ ਲੱਗਿਆ ਅੱਗ ਲਗਾ ਦੇਣੀ, ਚਲੇ ਜਾਣਾ ਉੱਥੋਂ। ਲੋਕਾਂ ਨੇ ਕਹਿਣਾ ਕਿ ਜਿਹੜਾ ਇਹ ਸੰਤ ਹੈ ਕਿਤੇ ਇੱਕ ਜਗ੍ਹਾ ਤੇ ਟਿਕ ਕਰਕੇ ਬੈਠਦਾ ਵੀ ਨਹੀਂ। ਕਿਉਂਕਿ ਦੇਖੋ ਸੰਗਤ ਜੀ, ਸਾਰੀ ਜਿਹੜੀ ਦੁਨੀਆ ਦੀ ਸੋਚ ਹੈ, ਸਾਰੇ ਜਿਹੜੇ ਲੋਕਾਂ ਦੀ ਸੋਚ ਹੈ, ਉਹ ਇੱਕ ਤਰ੍ਹਾਂ ਦੀ ਨਹੀਂ ਹੋ ਸਕਦੀ। ਇਸ ਦੁਨੀਆ ਦੇ ਵਿੱਚ ਸੰਤ ਵੀ ਹਨ, ਸਾਕਤ ਵੀ ਹਨ, ਪਾਪੀ ਬੰਦਾ ਵੀ ਹੈ ਤੇ ਰੱਬ ਦੇ ਨਾਮ ਨੂੰ ਜਪਣ ਵਾਲਾ ਵੀ ਬੰਦਾ ਹੈ। ਪਰ ਜਿਹੜਾ ਹੁਣ ਸਾਕਤ ਬੰਦਾ ਹੈ, ਪਾਪੀ ਬੰਦਾ ਹੈ, ਉਹਦੀ ਜਿਹੜੀ ਸੋਚ ਹੈ ਉਹਨੇ ਆਪਣੀ ਸੋਚ ਦੇ ਮੁਤਾਬਕ ਹੀ ਕੰਮ ਕਰਨਾ ਹੈ। ਉਸੇ ਤਰ੍ਹਾਂ ਕਹਿੰਦੇ ਜੀ ਉਸ ਸਮੇਂ ਦੇ ਦੌਰਾਨ ਲੋਕਾਂ ਨੇ ਕਿਹਾ ਕਿ ਇਸ ਜਗ੍ਹਾ ਦੇ ਉੱਤੇ, ਜਿਸ ਜਗ੍ਹਾ ਦੇ ਉੱਤੇ ਬਾਬਾ ਨੰਦ ਸਿੰਘ ਜੀ ਬੈਠੇ ਸਨ, ਝੰਗ ਦੀ ਧਰਤੀ ਦਾ ਜ਼ਿਕਰ ਮਿਲਦਾ ਹੈ ਸਾਖੀ ਦੇ ਵਿੱਚ, ਪਾਕਿਸਤਾਨ ਦੀ ਧਰਤੀ ਦੇ ਉੱਤੇ। ਕਹਿੰਦੇ ਜੀ ਲੋਕਾਂ ਨੇ ਪਟਵਾਰੀ ਨੂੰ ਬੁਲਾਇਆ ਤੇ ਪਟਵਾਰੀ ਨੂੰ ਬਾਬਾ ਨੰਦ ਸਿੰਘ ਜੀ ਦੇ ਪਾਸ ਭੇਜਿਆ ਕਿ ਜਾ ਕਰਕੇ ਬਾਬਾ ਜੀ ਨੂੰ ਕਹੋ ਇਹ ਜਿਹੜੀ ਜਗ੍ਹਾ ਹੈ ਉਹ ਤੁਹਾਡੇ ਨਾਂ ਦੇ ਉੱਤੇ ਲਗਾ ਦਿੱਤੀ ਜਾਵੇਗੀ, ਤੁਸੀਂ ਇੱਕ ਜਗ੍ਹਾ ਦੇ ਉੱਤੇ ਟਿਕ ਕਰਕੇ ਬੈਠ ਜਾਓ। ਪਰ ਸੰਗਤ ਜੀ, ਸੰਤਾਂ ਦਾ ਜਿਹੜਾ ਜੀਵਨ ਹੁੰਦਾ ਹੈ ਦੁਨੀਆ ਦਾ ਉਧਾਰ ਕਰਨਾ ਹੁੰਦਾ। ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿੱਥੇ ਚਾਰ ਉਦਾਸੀਆਂ ਕੀਤੀਆਂ ਤੇ ਦੀਨ ਦੁਨੀਆ ਦਾ ਉਧਾਰ ਕੀਤਾ। ਕਹਿੰਦੇ ਜੀ ਜਦੋਂ ਪਟਵਾਰੀ ਨੇ ਹੁਣ ਜਾਣਾ ਹੈ ਬਾਬਾ ਨੰਦ ਸਿੰਘ ਜੀ ਦੇ ਕੋਲ, ਕਿਉਂਕਿ ਪਤਾ ਵੀ ਹੈ ਨਾ ਪਹੁੰਚੀ ਹੋਈ ਅਵਸਥਾ ਹੈ ਤੇ ਐਸੇ ਰੂਹ ਦੇ ਨਾਲ, ਐਸੇ ਸੰਤਾਂ ਦੇ ਨਾਲ ਕੋਈ ਬਚਨ ਕਰਨਾ ਉਹ ਵੀ ਬੜਾ ਕੋਈ ਸੌਖੀ ਗੱਲ ਨਹੀਂ ਹੈ, ਕਿਉਂਕਿ ਜੇਕਰ ਜਿਹੜਾ ਅੱਗੋਂ ਵਚਨ ਨਿਕਲ ਗਿਆ ਉਹ ਪੂਰਾ ਹੋ ਜਾਣਾ। ਹੁਣ ਜਿਹੜਾ ਪਟਵਾਰੀ ਸੀ ਉਹ ਵੀ ਕੁਝ ਆਪਣੀ ਮੈਂ ਦੇ ਵਿੱਚ ਸੀ, ਹਉਮੈ ਦੇ ਵਿੱਚ ਸੀ। ਲੋਕਾਂ ਨੂੰ ਕਿਹਾ ਕੋਈ ਗੱਲ ਨਹੀਂ, ਇਹ ਕੰਮ ਬੜਾ ਸੁਖਾਲਾ ਹੈ, ਬਾਬਾ ਜੀ ਦੇ ਨਾਮ ਦੇ ਉੱਤੇ ਇਹ ਜਿਹੜੀ ਜਗ੍ਹਾ ਹੈ ਇਹ ਲਗਾ ਦਿੰਦੇ ਹਨ, ਸੰਤ ਜੀ ਇੱਕ ਥਾਂ ਤੇ ਟਿਕ ਕਰਕੇ ਬੈਠ ਜਾਣਗੇ। ਕਹਿੰਦੀ ਜਦੋਂ ਪਟਵਾਰੀ ਗਿਆ, ਹੁਣ ਪਟਵਾਰੀ ਦੇ ਅਜੇ ਮਨ ਦੇ ਵਿੱਚ ਹੀ ਇਹ ਸਵਾਲ ਹੈ, ਅਜੇ ਬੋਲਿਆ ਨਹੀਂ ਹੈ, ਗਲੂਏ ਦੇ ਵਿੱਚ ਸ਼ਬਦ ਨਹੀਂ ਨਿਕਲੇ ਪਟਵਾਰੀ ਦੇ। ਤੇ ਬਾਬਾ ਨੰਦ ਸਿੰਘ ਜੀ ਨੂੰ ਇਹ ਪੁੱਛਣਾ ਚਾਹੁੰਦਾ ਹੈ ਕਿ ਤੁਹਾਡੇ ਪਿਤਾ ਦਾ ਨਾਮ ਕੀ ਹੈ। ਅਜੇ ਜਿਹੜਾ ਪਟਵਾਰੀ ਹੈ ਉਹ ਬੋਲਿਆ ਨਹੀਂ ਹੈ, ਉਹਦੇ ਮਨ ਦੇ ਵਿੱਚ ਹੀ ਇਹ ਸਵਾਲ ਅਜੇ ਹੈ, ਗਲੂਏ ਦੇ ਵਿੱਚੋਂ ਇਹ ਸ਼ਬਦ ਨਹੀਂ ਨਿਕਲੇ ਪਟਵਾਰੀ। ਤੇ ਕਹਿੰਦੇ ਬਾਬਾ ਨੰਦ ਸਿੰਘ ਜੀ ਪਹਿਲਾਂ ਹੀ ਬੋਲ ਪਏ ਕਿ ਪਟਵਾਰੀ ਸਾਹਿਬ, ਮੇਰਾ ਜਿਹੜਾ ਗੁਰੂ ਹੈ ਉਹਦਾ ਨਾਮ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਉਹਦਾ ਨਾਮ ਗੁਰੂ ਗੋਬਿੰਦ ਸਿੰਘ ਜੀ ਹੈ। ਤੇ ਕਹਿੰਦੇ ਜਿਹੜਾ ਪਟਵਾਰੀ ਸੀ ਉਹ ਸੰਤਾਂ ਦੇ ਚਰਨਾਂ ਦੇ ਉੱਤੇ ਢਹਿ ਪਿਆ।
ਕਿ ਇਹ ਤਾਂ ਪਹਿਲਾਂ ਹੀ ਸਾਡੇ ਜਿਹੜੀ ਦਿਲਾਂ ਦੀਆਂ ਜਾਣਦੇ ਹਨ, ਬੁੱਝਦੇ ਹਨ। ਕਹਿੰਦੇ ਜਿਹੜੀ ਜਗ੍ਹਾ ਤੋਂ ਸਾਡੇ ਨਾਮ ਕਰਨ ਦੇ ਵਾਸਤੇ ਆਇਆ ਹੈ, ਸਾਨੂੰ ਇਸ ਦੀ ਲੋੜ ਨਹੀਂ ਹੈ। ਅਸੀਂ ਕੇਵਲ ਤੇ ਕੇਵਲ ਇਸ ਕਲਯੁਗ ਦੇ ਸਮੇਂ ਦੇ ਦੌਰਾਨ ਇਸ ਇਹਨਾਂ ਲੋਕਾਂ ਦਾ, ਇਹ ਦੁਨੀਆ ਦਾ ਉਧਾਰ ਕਰਨਾ ਹੈ। ਇਸ ਕਰਕੇ ਸੰਗਤ ਜੀ, ਬੜੀਆਂ ਸਾਖੀਆਂ ਉਹਨਾਂ ਦੇ ਜੀਵਨ ਵਿੱਚੋਂ Baba Nang SinghJi ਦਾ ਜੀਵਨ ਪੜ੍ਹੀਏ ਤੇ ਬੜਾ ਸਮਾਂ ਲੱਗ ਜਾਣਾ ਹੈ ਪੜ੍ਹਨ ਦੇ ਵਾਸਤੇ, ਬੜਾ ਸਮਾਂ ਲੱਗ ਜਾਣਾ ਹੈ ਦੱਸਣ ਦੇ ਵਾਸਤੇ, ਕਿਉਂਕਿ ਐਸੇ ਮਹਾਂਪੁਰਖਾਂ ਦੀ ਜਿਹੜੀਆਂ ਕਮਾਈਆਂ ਹਨ ਸੰਗਤ ਜੀ, ਉਹ ਕੋਈ ਸਮੇਂ ਦੇ ਵਿੱਚ ਬੋਲ ਕਰਕੇ ਨਹੀਂ ਦੱਸੀਆਂ ਜਾ ਸਕਦੀਆਂ, ਕਿਉਂਕਿ ਜਿਨ੍ਹਾਂ ਨੇ ਸਾਰਾ ਜੀਵਨ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਕੇਵਲ ਤੇ ਕੇਵਲ ਅਕਾਲ ਪੁਰਖ ਦੇ ਨਾਮ ਨੂੰ ਜਪਣ ਦੇ ਵਿੱਚ ਹੀ ਲੰਘਾ ਦਿੱਤਾ। ਬੜਾ ਉਹਨਾਂ ਨੇ ਜਿੱਥੇ ਲੋਕਾਂ ਦਾ ਉਧਾਰ ਕੀਤਾ ਹੈ, ਤੇ ਉੱਥੇ ਇਸ ਕਲਯੁਗ ਦੇ ਸਮੇਂ ਦੇ ਦੌਰਾਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬੜਾ ਵੱਡਾ ਸਤਿਕਾਰ ਕੀਤਾ। Baba Nang SinghJi ਕੀਰਤਨ ਗੁਰਬਾਣੀ ਸੁਣਦੇ ਵੀ ਬੜੇ ਉਹਨਾਂ ਨੂੰ ਬੜਾ ਅੰਦਰ ਦਾ ਉਹਨਾਂ ਦਾ ਸ਼ੌਂਕ ਸੀ, ਕਿਉਂਕਿ ਇੱਕ ਵਾਰ ਦੀ ਵਾਰਤਾ ਮਿਲਦੀ ਹੈ, Baba Nang Shinghji ਨਾਨਕਸਰ ਦੀ ਧਰਤੀ ਦੇ ਉੱਤੇ ਸਨ। ਕਹਿੰਦੇ ਜੀ ਕੋਈ ਕੋਈ ਮੇਰੇ ਵਰਗਾ ਜਿਹਨੂੰ ਕੋਈ ਚਾਰ ਸੁਰਾਂ ਆਉਂਦੀਆਂ ਸਨ, ਗਿਆ ਬਾਬਾ ਨੰਦ ਸਿੰਘ ਦੇ ਕੋਲ। ਤੇ ਬਾਬਾ ਨੰਦ ਸਿੰਘ ਜੀ ਜਦੋਂ ਕੀਰਤਨ ਦੇ ਪਤਾ ਹੁਣ ਬੜਾ ਉਹਨਾਂ ਨੂੰ ਸ਼ੌਂਕ ਸੀ ਸੁਣਨ ਦਾ, ਤੇ ਕਹਿੰਦੇ ਜੀ ਉਹਨੇ ਜਾ ਕਰਕੇ ਬਾਬਾ ਨੰਦ ਸਿੰਘ ਜੀ ਕਹਿੰਦੇ ਭਾਈ ਸੁਣਾ ਕੋ। ਹੁਣ ਅੱਗੋਂ ਜਿਹੜਾ ਉਹ ਮੇਰੇ ਵਰਗਾ ਸੀ ਜਿਹਨੂੰ ਕੋਈ ਚਾਰ ਸੁਰਾਂ ਆਉਂਦੀਆਂ ਸਨ, ਉਹ ਕਹਿੰਦਾ ਬਾਬਾ ਜੀ ਕਿਹੜੀ ਆਈਟਮ ਪੇਸ਼ ਕਰੀਏ, ਕਿਉਂਕਿ ਉਹ ਆਪਣੇ ਮਨ ਦੇ ਹਉਮੈ ਦੇ ਨਾਲ ਕਹਿ ਰਿਹਾ ਸੀ ਕਿ ਬਾਬਾ ਜੀ ਕਿਹੜੀ ਆਈਟਮ ਪੇਸ਼ ਕਰੀਏ। Baba Nang Shinghji ਉਸ ਅਕਾਲ ਪੁਰਖ ਦੀ ਅਗੰਮੀ ਜੋਤ ਦੇ ਵਿੱਚ ਰੱਤੇ ਹੋਏ ਕਹਿ ਰਹੇ ਹਨ ਕਿ ਭਾਈ ਜਿਹੜੀ ਅੰਦਰ ਤੂੰ ਮਨ ਦੇ ਵਿੱਚੋਂ ਇਹ ਸ਼ਬਦ ਕਹੇ ਹਨ, ਅਸੀਂ ਉਹ ਸ਼ਬਦ ਨਹੀਂ ਸੁਣਨਾ ਚਾਹੁੰਦੇ। ਬੇਸ਼ੱਕ ਤੇਰੇ ਕੋਲ ਇਹ ਸੰਗੀਤ ਦਾ ਗੁਣ ਹੈ, ਤੇਰੇ ਕੋਲ ਇਹ ਸੁਰਾਂ ਦਾ ਗੁਣ ਹੈ, ਪਰ ਜੇਕਰ ਤੇਰੇ ਅੰਦਰ ਦੇ ਵਿੱਚ ਹਉਮੈ ਹੈ ਤੇ ਜਿਹੜਾ ਸੰਗੀਤ ਹੈ ਉਹ ਸਾਨੂੰ ਪ੍ਰਭਾਵਿਤ ਨਹੀਂ ਕਰ ਸਕਦਾ। ਕਹਿੰਦੇ ਜੀ ਉਸ ਸਮੇਂ ਦੇ ਦੌਰਾਨ ਕੋਲ ਬੈਠੇ ਸਨ, ਉਹਨਾਂ ਸਮਿਆਂ ਦੇ ਦੌਰਾਨ ਸੱਚਖੰਡ ਦੇ ਰਾਗੀ ਸਿੰਘ ਹੋਏ ਹਨ ਭਾਈ ਸੁੰਦਰ ਸਿੰਘ ਜੀ, ਉਹ ਵੀ ਬਾਬਾ ਨੰਦ ਸਿੰਘ ਦੇ ਕੋਲ ਬੈਠੇ। ਹੁਣ ਉਹਨਾਂ ਨੂੰ ਕੋਈ ਜ਼ਿਆਦਾ ਕੀਰਤਨ ਦੇ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਸੀ, ਜ਼ਿਆਦਾ ਕੋਈ ਪਤਾ ਨਹੀਂ ਸੀ, ਪਰ ਬਾਬਾ ਨੰਦ ਸਿੰਘ ਜੀ ਦੇ ਨਾਲ ਉਹ ਅੰਦਰੋਂ ਜੁੜੇ ਹੋਏ ਸਨ। ਬਾਬਾ ਸੁੰਦਰ ਸਿੰਘ ਜੀ ਨੂੰ ਬਾਬਾ ਨੰਦ ਸਿੰਘ ਜੀ ਨੇ ਬਚਨ ਕਿਹਾ ਕਿ ਭਾਈ ਸਾਹਿਬ ਜੀ ਤੁਸੀਂ ਕੀਰਤਨ ਜਿਹੜਾ ਹੈ ਉਹ ਸਰਵਣ ਕਰਵਾਓ। ਕਹਿੰਦੇ ਜਦੋਂ ਫਿਰ ਕੀਰਤਨ ਸਰਵਣ ਕਰਵਾਇਆ ਭਾਈ ਸੁੰਦਰ ਸਿੰਘ ਜੀ ਨੇ, ਤੇ ਜਿਹੜਾ ਉਹ ਗਾਉਣ ਆਇਆ ਸੀ ਉਹ ਵੀ ਉਹ ਬਾਬਾ ਸੁੰਦਰ ਸਿੰਘ ਦੇ ਕੀਰਤਨ ਦੇ ਗਾਏ ਦੇ ਉੱਤੇ ਝੂਮਣ ਲੱਗ ਪਿਆ ਕਿ ਵਾਕਈ ਜਿਹੜੇ ਸ਼ਬਦ ਹੈ ਉਹ ਜੇਕਰ ਅੰਦਰ ਮਨ ਦੇ ਅੰਦਰ ਗੁਰਬਾਣੀ ਹੈ ਤੇ ਫਿਰ ਹੀ ਜਿਹੜੀ ਬਾਹਰ ਉਹ ਪ੍ਰਗਟ ਹੋ ਸਕਦੀ ਹੈ, ਫਿਰ ਹੀ ਕਿਸੇ ਦੂਜੇ ਦੇ ਉੱਤੇ ਪ੍ਰਭਾਵ ਬਣ ਸਕਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਜੇਕਰ ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਜੇਕਰ ਕੋਈ ਆਪ ਹੀ ਨਹੀਂ ਕਰੇਗਾ ਤੇ ਦੂਜੇ ਨੂੰ ਉਪਦੇਸ਼ ਦੇਣਾ ਬੜਾ ਸੌਖਾ ਹੈ। ਪਰ ਸੰਗਤ ਜੀ, ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਜਿੱਥੇ ਸਰਬ ਸਾਂਝੀਵਾਲਤਾ ਦੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਬਾਬਾ ਨੰਦ ਸਿੰਘ ਜੀ ਨੇ ਬੜਾ ਸਤਿਕਾਰ ਦੇ ਕਰਕੇ, ਸਤਿਕਾਰ ਦੇ ਨਾਲ ਜਿੱਥੇ ਸਤਿਗੁਰਾਂ ਦਾ ਅਦਬ ਕੀਤਾ ਹੈ, ਸਤਿਕਾਰ ਕੀਤਾ ਹੈ, ਉੱਥੇ ਇਹ ਬਾਣੀ ਦੇ ਅਰਥਾਂ ਦੇ ਮੁਤਾਬਕ ਆਪਣੇ ਜੀਵਨ ਨੂੰ ਵੀ ਚਲਾਇਆ ਹੈ। ਤੇ ਅੱਜ ਸਾਡੇ ਵਿੱਚ ਇਹੀ ਕਮੀ ਹੈ, ਅੱਜ ਸਾਡੇ ਵਿੱਚ ਇਹੀ ਖੋਟ ਹੈ ਕਿ ਗੁਰਬਾਣੀ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ, ਪਰ ਗੁਰਬਾਣੀ ਦੇ ਜਿਹੜੇ ਅਰਥ ਹਨ ਉਹ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਜੀਵਨ ਦੇ ਵਿੱਚ ਕੁਝ ਨਾ ਕੁਝ ਉਹ ਲਾਗੂ ਹੋਣੇ ਜ਼ਰੂਰੀ ਹਨ। ਤੇ ਇਹ ਕਲਯੁਗ ਦੇ ਸਮੇਂ ਦੇ ਵਿੱਚ ਖਾਸ ਕਰਕੇ। ਇਸ ਕਰਕੇ ਸੰਗਤ ਜੀ, ਜੋ ਸੰਤਾਂ ਦੀ ਮਹਿਮਾ ਹੈ, ਮਹਾਂਪੁਰਖਾਂ ਦੀ ਮਹਿਮਾ ਹੈ, ਉਹਨਾਂ ਨੂੰ ਬਿਆਨ ਕਰਨਾ ਬੜਾ ਔਖਾ ਹੈ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਸੋ ਆਓ ਇੱਕੋ ਸ਼ਬਦ ਦੀ ਹਾਜ਼ਰੀ ਭਰ ਕੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਾਂਗੇ।